ਕੀ ਕਰਾਂ, ਐਡੇ ਵੱਡੇ ਘਰ ਦੇ ਵਿੱਚ ਜੀ ਵੀ ਨਹੀਂ ਲੱਗਦਾ ਹੈਗਾ। ਕੰਮ ਵੀ ਸਾਰਾ ਦਿਨ ਬੰਦਾ ਕਿੰਨਾ ਕੁ ਕਰ ਲੂਗਾ। ਪਹਾੜ ਵਰਗੀ ਜ਼ਿੰਦਗੀ ਪਤਾ ਨਹੀਂ ਕਿਵੇਂ ਨਿਕਲੂਗੀ ਮੇਰੀ। ਮੇਰਾ ਤਾਂ ਸਾਰੀ ਦੁਨੀਆ ਹੀ ਉੱਜੜ ਗਈ ਆ। ਹਾਂਜੀ, ਕੌਣ?
ਕਸ਼ਮੀਰ ਸਿੰਘ ਕਾ ਘਰ ਭਾਈ ਆਹੀ ਆ?
ਹਾਂਜੀ, ਆ ਜਾਓ।
ਕਸ਼ਮੀਰ ਸਿੰਘ ਕਾ ਘਰ ਆ ਇਹ?
ਹਾਂਜੀ ਹਾਂਜੀ।
ਮੈਂ ਭਾਈ ਫਤਿਹਗੜ੍ਹ ਤੋਂ ਆਇਆ, ਡਾਕ ਘਰ ਚੋਂ।
ਅੱਛਾ।
ਚਿੱਠੀ ਆਈ ਸੀ।
ਹਾਂਜੀ, ਦੇ ਦਿਓ ਕੋਈ ਨਾ।
ਅ, ਅ, ਡੈਡ ਨੇ ਤੁਹਾਡੇ ਕਸ਼ਮੀਰ ਸਿੰਘ?
ਹਾਂਜੀ।
ਉਹ ਆਪ ਹੈ ਨਹੀਂ ਗਏ, ਉਹਨਾਂ ਦੇ ਸਾਈਨ ਲੈਣੇ ਸੀ ਚਿੱਠੀ ਤੇ।
ਸੌਰੀ ਜੀ, ਮੇਰੇ ਡੈਡੀ ਇਸ ਦੁਨੀਆ 'ਚ ਨਹੀਂ ਹੈਗੇ ਹੁਣ।
ਮਤਲਬ ਕਿ ਡੈਥ ਹੋ ਚੁੱਕੀ ਉਹਨਾਂ ਦੀ?
ਹਾਂਜੀ।
ਕੀ ਗੱਲ ਹੋ ਗਈ ਸੀ?
ਉਹਨਾਂ ਦੀ ਇੱਕ ਕਾਰ ਐਕਸੀਡੈਂਟ 'ਚ ਮੌਤ ਹੋ ਗਈ।
ਹੋਰ ਹੋਵੇ ਭਾਈ ਪਰਿਵਾਰ 'ਚ ਤੁਹਾਡੇ ਮੰਮੀ?
ਨਹੀਂ ਜੀ, ਮੈਂ ਹੀ ਹਾਂ ਬਸ। ਤੁਸੀਂ ਮੈਨੂੰ ਦੱਸੋ ਕੀ ਗੱਲ ਹੈਗੀ।
ਹੋਰ ਕੋਈ ਹੈ ਨਹੀਂ ਪਰਿਵਾਰ 'ਚ?
ਨਹੀਂ।
ਬਹੁਤ ਅਫਸੋਸ ਹੋਇਆ ਸੁਣ ਕੇ। ਚਲੋ, ਇਹ ਚਿੱਠੀ ਸੀਗੀ ਉਹਨਾਂ ਦੀ ਸਰਕਾਰ ਵੱਲੋਂ ਕੋਈ, ਪੜ੍ਹ ਕੇ ਦੇਖ ਲਓ ਕਾਹਦੇ ਬਾਰੇ ਹੈਗੀ। ਆ ਲਓ ਤੇ ਸਾਈਨ ਕਰ ਦਿਓ ਤੁਸੀਂ।
ਅੱਛਾ।
ਆ ਲਓ, ਇੱਥੇ ਸਾਈਨ ਕਰ ਦਿਓ।
ਆ ਲਓ ਜੀ।
ਬਾਕੀ ਕੁਛ ਨਾ ਪਤਾ ਲੱਗੇ ਚਿੱਠੀ ਤੇ ਪੁੱਛ ਲਿਓ ਜੀ, ਠੀਕ ਆ? ਤੇ ਮੈਂ ਮੋਬਾਈਲ ਨੰਬਰ ਲਿਖ ਦਿੰਦਾ ਗਾ ਆਪਣਾ ਚਿੱਠੀ ਦੇ ਉੱਪਰ, ਕਈ ਵਾਰੀ ਨਾ ਪਤਾ ਲੱਗੇ। ਹੋਰ ਕੋਈ ਹੈਗਾ ਗਾ ਤੁਹਾਡਾ ਰਿਸ਼ਤੇਦਾਰ ਜਾਂ ਹੋਰ ਪੜ੍ਹਿਆ ਲਿਖਿਆ?
ਨਹੀਂ, ਕੋਈ ਨਾ ਜੀ, ਮੈਂ ਪੜ੍ਹ ਲੂੰਗੀ, ਮੈਂ ਪੜ੍ਹੀ ਲਿਖੀ ਹੈਗੀ ਹਾਂ।
ਹਾਂ, ਜੇਕਰ ਕੁਛ ਨ- ਨਾ ਪਤਾ ਲੱਗਿਆ, ਇਹ ਮੇਰਾ ਨੰਬਰ ਆ ਤੇ ਫਤਿਹਗੜ੍ਹ ਤੋਂ ਹੀ ਆ ਮੈਂ, ਤੇ ਤੁਸੀਂ ਪੁੱਛ ਲਿਓ, ਠੀਕ ਆ ਨਾ?
ਠੀਕ ਹੈ ਜੀ।
ਹਾਂ।
Thank you.
ਤੇ ਕਈ ਵਾਰੀ ਕੋਈ ਹੋਰ ਚਿੱਠੀ ਆਉਣੀ ਹੁੰਦੀ ਆ, ਤੁਹਾਨੂੰ ਪਤਾ ਹਨਾ, ਇਹੋ ਜਿਹੇ ਕੰਮ ਹੁੰਦੇ ਨੇ ਬੰਦੇ ਦੇ, ਕਈ ਵਾਰ ਬੀਮੇ ਵੀ ਹੁੰਦੇ ਨੇ, ਕੁਛ ਵੀ ਹੁੰਦਾ। ਕੋਈ ਵੀ ਚਿੱਠੀ ਪੱਤਰ ਪਾਉਣਾ ਹੋਵੇ ਤਾਂ ਮੈਨੂੰ ਕਾਲ ਕਰ ਲਿਓ ਇਹ ਨੰਬਰ ਤੇ, ਠੀਕ ਹੈ ਜੀ? ਤੇ ਮੈਂ ਕੋਈ ਗੱਲ ਨਹੀਂ, ਮਜਬੂਰੀ ਸਮਝ ਰਿਹਾ ਤੁਹਾਡੀ ਹੈ ਨਾ, ਇਕੱਲੀ ਇੱਕ ਕੁੜੀ ਨੂੰ ਕਿੰਨਾ ਔਖਾ ਹੁੰਦਾ ਗਾ। ਕੋਈ ਚਿੱਠੀ ਵੀ ਪਾਉਣੀ, ਕੋਈ ਗੱਲ ਨਹੀਂ, ਤੁਸੀਂ ਲਿਖ ਕੇ ਰੱਖ ਲਿਆ ਕਰੋ ਕਿਤੇ ਵੀ, ਅ, ਮਤਲਬ ਕਿ ਕਿਸੇ ਦਫ਼ਤਰ ਨੂੰ ਹੈ ਨਾ, ਤੁਹਾਨੂੰ ਪਤਾ ਬੰਦੇ ਦੇ ਬੀਮੇ ਹੁੰਦੇ ਨੇ, ਹੋਰ ਸੌ ਕੁਛ ਹੁੰਦਾ ਗਾ।
ਹਾਂਜੀ।
ਜਾਂ ਹੁਣ ਤੁਸੀਂ ਮੰਨ ਕੇ ਚੱਲੋ ਬੰਦੇ ਦੀ ਸੌ ਮਜਬੂਰੀਆਂ ਹੁੰਦੀਆਂ ਹਨਾ, ਕਦੋਂ ਵੀ ਫੋਨ ਕਰ ਲਿਓ, ਮੈਂ ਆ ਕੇ ਲੈ ਜਾਊਂਗਾ, ਕਿਉਂਕਿ ਮੈਂ ਪਿੰਡ ਚ ਆਉਣਾ ਰਹਿਣਾ ਇੱਥੇ ਵੀ, ਕਿਉਂਕਿ ਤੁਹਾਡਾ ਪਿੰਡ ਹੋ ਗਿਆ, ਦੋ ਤਿੰਨ ਪਿੰਡਾਂ ਨੂੰ ਹੋਰ ਡਾਕਘਰ ਸਾਡੇ ਪਿੰਡ ਵਾਲੇ ਪੈਂਦਾ ਗਾ।
ਹਾਂਜੀ। ਹਾਂਜੀ, ਠੀਕ ਹੈ, ਕੋਈ ਗੱਲ ਨਹੀਂ ਜੀ।
ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਕਾਹਦੀ ਹੈਗੀ ਚਿੱਠੀ? ਚਲ ਖੋਲ੍ਹ ਕੇ ਦੇਖਦੀ ਹੈਗੀ ਕੀ ਹੈ ਇਹਦੇ ਵਿੱਚ।
ਅੱਛਾ ਅੱਛਾ, ਇਹ ਤਾਂ ਉਹ ਹੈਗਾ ਭੇਜਿਆ ਸਰਕਾਰ ਨੇ, ਜਿਹੜਾ ਸਹਾਇਤਾ ਭੇਜੀ ਸੀ ਉਹਨਾਂ ਨੇ। ਇਹਦੇ ਨਾਲ ਅਕਾਊਂਟ ਨੰਬਰ ਅਤੇ ਆਧਾਰ ਕਾਰਡ ਦਾ ਪ੍ਰੂਫ ਚਾਹੀਦਾ ਗਾ। ਪਰ ਹੁਣ ਮੈਂ ਸਹਾਇਤਾ ਕਰਨੀ ਵੀ ਕੀ ਹੈਗੀ, ਸਭ ਕੁਛ ਤਾਂ ਉੱਜੜ ਗਿਆ ਮੇਰਾ, ਮੈਨੂੰ ਪੈਸੇ ਦੀ ਕੀ ਲੋੜ ਹੈਗੀ। ਪਰ ਹੁਣ ਕਰ ਵੀ ਕੀ ਸਕਦੇ ਆਂਗੇ। ਚਲੋ ਇਹ ਤਾਂ ਮੈਂ ਭੇਜ ਦੂੰਗੀ ਲਗਾ ਕੇ, ਪਰ ਫੜਾ ਕੇ ਕੌਣ ਆਊਗਾ? ਆਹ ਡਾਕੀਆ ਨੰਬਰ ਦੇ ਕੇ ਗਿਆ ਸੀਗਾ, ਇੱਕ ਵਾਰ ਉਹਨਾਂ ਨੂੰ ਕਾਲ ਕਰਕੇ ਦੇਖ ਲੈਂਦੀ ਹੈਗੀ। ਜੇ ਲੈ ਜਾਣਗੇ ਤਾਂ ਮੈਂ ਫੜਾ ਦੂੰਗੀ ਕਾਗਜ਼ ਆਪਣੇ। ਕਾਲ ਕਰਕੇ ਦੇਖ ਲੈਂਦੀ ਇੱਕ ਵਾਰੀ।
ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਤੁਸੀਂ ਪਿੰਡ ਆਏ ਨਹੀਂ ਸੀਗੇ ਅੱਜ ਗੰਡੂਆ ਪਿੰਡ ਜੀ?
ਕਿਹਦੇ ਘਰ?
ਹਾਂਜੀ, ਕਸ਼ਮੀਰ ਸਿੰਘ ਕੇ।
ਹਾਂਜੀ ਹਾਂਜੀ।
ਤੁਸੀਂ ਕੰਟੈਕਟ ਨੰਬਰ ਵੀ ਦਿੱਤਾ ਸੀ ਆਪਣਾ।
ਅੱਛਾ, ਤੁਸੀਂ ਉਹ ਉਹਨਾਂ ਦੀ ਬੇਟੀ ਗੱਲ ਕਰ ਰਹੇ ਹੋ ਜਿਹਨੇ ਡੈਥ ਹੋ ਗਈ ਕਸ਼ਮੀਰ ਸਿੰਘ ਦੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੱਸੋ।
ਉਹ ਐਕਚੁਅਲੀ ਗੱਲ ਇੱਦਾਂ ਸੀਗੀ ਵੀ ਮੇਰੇ ਸਾਰੇ ਪਰਿਵਾਰ ਦੀ ਡੈਥ ਹੋ ਗਈ ਸੀ ਨਾ ਇੱਕ ਐਕਸੀਡੈਂਟ 'ਚ।
ਤੁਸੀਂ ਕਹਿ ਰਹੇ ਤੁਹਾਡੇ ਆਹੋ ਡੈਡੀ ਦੀ ਡੈਥ ਹੋ ਗਈ?
ਹਾਂਜੀ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸੂੰਗੀ, ਤੁਸੀਂ ਆਇਓ। ਅਤੇ ਇਹਦੇ ਵਿੱਚ ਡਾਕੂਮੈਂਟ ਦੇਣੇ ਸੀਗੇ ਲਗਾ ਕੇ, ਅਕਾਊਂਟ ਨੰਬਰ ਅਤੇ ਆਧਾਰ ਕਾਰਡ ਦਾ ਸਾਰਾ ਪ੍ਰੂਫ ਚਾਹੀਦਾ ਸੀ ਉਹਨਾਂ ਨੂੰ।
ਹਾਂਜੀ ਹਾਂਜੀ।
ਅਤੇ ਸਰਕਾਰ ਵੱਲੋਂ ਮੈਨੂੰ ਲੈਟਰ ਆਇਆ ਸੀਗਾ।
ਉਹ ਤੁਸੀਂ ਡਾਕ ਘਰ 'ਚ ਪਾ ਜਿਓ ਫਿਰ ਸਾਰੇ ਡਾਕੂਮੈਂਟ ਉਹ ਕਰਕੇ।
ਹਾਂਜੀ, ਤੁਸੀਂ ਲੈ ਲੈ ਕੇ ਜਾ ਸਕਦੇ ਹੋਗੇ?
ਹਾਂ, ਕੋਈ ਗੱਲ ਨਹੀਂ, ਮੈਂ ਲੈ ਜਾਂਦਾ, ਕੋਈ ਗੱਲ ਨਹੀਂ। ਕੱਲ੍ਹ ਆਊਂਗਾ ਮੈਂ ਦੁਬਾਰਾ ਚਿੱਠੀਆਂ ਫੜਾਉਣ ਤੇ ਕੱਲ੍ਹ ਲੈ ਜਾਊਂਗਾ।
ਹਾਂਜੀ, ਪਲੀਜ਼ ਇੰਨੀ ਕੁ ਹੈਲਪ ਕਰ ਦਿਓ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਹੈਲਪ ਵਾਲੀ ਕਿਹੜੀ ਗੱਲ, ਮੈਂ ਆਉਣਾ ਹੀ ਹੈਗਾ, ਮੈਂ ਲੈ ਜਾਊਂਗਾ। ਬਸ ਤੁਸੀਂ ਡਾਕੂਮੈਂਟ ਤਿਆਰ ਰੱਖਿਓ ਆਪਣੇ, ਸਾਈਨ ਵਗੈਰਾ ਕਰ ਲਿਓ ਜੋ ਵੀ ਜੋ ਕੁਛ ਮੰਗਿਆ ਹੈਗਾ।
ਹਾਂਜੀ, ਠੀਕ ਹੈ।
ਹਾਂ, ਠੀਕ ਹੈ ਜੀ।
ਠੀਕ ਹੈ ਜੀ। ਚਲੋ, ਵਿਚਾਰੇ ਨੇ ਕਹਿ ਤਾਂ ਦਿੱਤਾ ਕਿ ਮੈਂ ਕਰ ਦੂੰਗਾ, ਲੈ ਜੂਗਾ ਆ ਕੇ ਉਹ ਆਪੇ। ਚੱਲ ਕੱਪੜੇ ਤਾਂ ਧੋਤੇ ਗਏ, ਬਾਅਦ 'ਚੋਂ ਪ੍ਰੈਸ ਕਰਕੇ ਰੱਖਦੀ ਇਹਨਾਂ ਨੂੰ। ਅੱਜ ਤਾਂ ਵਧੀਆ ਧੁੱਪ ਨਿਕਲ ਗਈ ਸੀਗੀ। ਅੱਜ ਤਾਂ ਆਈ ਨਹੀਂ ਹੈਗਾ ਡਾਕੀਆ, ਕਹਿੰਦਾ ਸੀ ਆਊਂਗਾ।
ਉਹ ਘਰੇ ਹੋ ਭਾਈ?
ਹਾਂਜੀ ਹਾਂਜੀ ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਉਹ ਲੈ ਕੇ ਜਾਣੀ ਸੀ ਚਿੱਠੀ ਜਿਹੜੀ ਤੁਸੀਂ ਕਿਹਾ ਸੀ।
ਹਾਂਜੀ ਹਾਂਜੀ, ਕੋਈ ਨਾ, ਬੈਠੋ ਤਾਂ ਸਹੀ ਤੁਸੀਂ।
ਤਿਆਰ ਆ, ਲਾਏ ਹੋਏ ਸਾਰੇ ਡਾਕੂਮੈਂਟ?
ਹਾਂਜੀ ਹਾਂਜੀ, ਮੇਰੇ ਸਾਰੇ ਤਿਆਰ ਕਰਕੇ ਰੱਖੇ।
ਅੱਛਾ ਅੱਛਾ, ਸਾਈਨ ਵਗੈਰਾ ਕਰਤੇ ਸੀ?
ਹਾਂਜੀ, ਬੈਠੋ
ਹਾਂ, ਠੀਕ ਹੈ ਜੀ, ਲੈ ਆਓ, ਕੋਈ ਗੱਲ ਨਹੀਂ, ਬਹਿਣਾ ਮੈਂ।
ਬੈਠੋ ਤੁਸੀਂ, ਮੈਂ ਲਿਆਉਂਦੀ ਹਾਂ।
ਗੱਡੀ ਖੜੀ ਆ ਘਰ 'ਚ, ਮੋਟਰਸਾਈਕਲ, ਕਿੱਡਾ ਵੱਡਾ ਘਰ ਆ ਹਨਾ, ਪਤਾ ਹੀ ਨਹੀਂ ਕੀ ਭਾਣਾ ਵਰਤਿਆ। ਚਲੋ ਪੁੱਛਦਾ ਅੱਜ ਵੀ ਕੀ ਗੱਲ ਹੋ ਗਈ ਸੀ, ਸੁੰਨਾ ਸੁੰਨਾ ਘਰ ਹੋ ਗਿਆ।
ਵਿਚਾਰੀ ਇਕੱਲੀ ਰਹਿ ਗਈ।
ਆ ਲਓ ਜੀ, ਚਾਹ ਵੀ ਪੀ ਲਓ ਘੁੱਟ।
ਨਹੀਂ ਨਹੀਂ, ਚਾਹ ਨੂੰ ਤਾਂ ਕੀ ਸੀਗਾ,
ਨਹੀਂ, ਆਹ ਫੜੋ ਤੁਸੀਂ ਪਹਿਲਾਂ, ਇਹ ਡਾਕੂਮੈਂਟ ਸੀਗੇ। ਮੈਂ ਕਿਹਾ ਠੰਡ 'ਚ ਆਏ ਹੋਗੇ।
ਮਾੜੇ ਮੈਂ ਚੈੱਕ ਕਰ ਲਾਂ।
ਹਾਂ ਹਾਂ, ਕਰ ਲਓ, ਕੋਈ ਗੱਲ ਨਹੀਂ।
ਠੀਕ ਹੈ ਜੀ। ਆ ਦੂਸਰੇ ਡਾਕੂਮੈਂਟ ਵਿੱਚ ਨੇ, ਕੋਈ ਗੱਲ ਨਹੀਂ, ਮੈਂ ਸਟੈਪਲਰ ਲਾ ਦੂੰਗਾ, ਕੋਈ ਗੱਲ ਨਹੀਂ, ਸਟੈਪਲਰ ਨਹੀਂ ਲਾਇਆ ਤੁਸੀਂ।
ਹਾਂਜੀ ਹਾਂਜੀ। ਹਾਂਜੀ।
ਹਾਂ
ਆ ਲਓ, ਚਾਹ ਤਾਂ ਲੈ ਲਓ ਘੁੱਟ।
ਹਾਂਜੀ ਹਾਂਜੀ।
ਮੈਂ ਵੀ ਹੁਣੇ ਪੀਤੀ ਸੀਗੀ ਚਾਹ, ਕੱਪੜੇ ਪ੍ਰੈਸ ਕਰ ਰਹੀ ਸੀ ਮੈਂ।
ਅੱਛਾ ਅੱਛਾ। ਤੇ ਇਹ ਗੱਲ ਦੱਸੀ ਨਹੀਂ ਹੈਗੀ ਉਹਦੇ ਪੂਰੀ ਤੁਸੀਂ, ਮਤਲਬ ਕਿ ਐਡਾ ਵੱਡਾ ਘਰ ਆਗਾ, ਇੰਨੇ ਸੰਦ ਖੜੇ ਨੇ ਘਰ ਦੇ ਵਿੱਚ, ਤੇ ਤੁਹਾਡਾ ਬਾਕੀ ਪਰਿਵਾਰ?
ਬਸ ਕੀ ਦੱਸਾਂ ਜੀ, ਸਭ ਕਿਸਮਤ ਦੀਆਂ ਲਿਖੀਆਂ ਨੂੰ ਕੌਣ ਮੋੜ ਸਕਦਾ ਗਾ। ਐਕਚੁਅਲੀ ਮੇਰੇ ਮੰਮੀ ਡੈਡੀ ਅਤੇ ਮੇਰਾ ਭਰਾ ਸੀਗਾ ਇੱਕ, ਅਤੇ ਉਹ ਕਿਤੇ ਰਿਸ਼ਤੇਦਾਰੀ 'ਚ ਗਏ ਸੀਗੇ।
ਹਾਂ ਹਾਂ। ਅੱਛਾ
ਹਾਂਜੀ। ਬਸ ਰਸਤੇ 'ਚ ਟਰੱਕ ਨਾਲ ਟੱਕਰ ਹੋ ਗਈ ਗੱਡੀ ਦੀ।
ਅੱਛਾ।
ਅਤੇ ਬਸ।
ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਰੱਬ ਦੀਆਂ ਲਿਖਿਆਂ ਨੂੰ ਕੌਣ ਮੋੜ ਸਕਦਾ ਹਨਾ।
ਬਸ ਜ਼ਿੰਦਗੀ ਤਾਂ ਹੁਣ ਕੱਢਣੀ ਪੈਣੀ ਹੈਗੀ।
ਬਹੁਤ ਅਫਸੋਸ ਹੋਇਆ ਮੈਨੂੰ ਇਹ ਗੱਲ ਸੁਣ ਕੇ। ਤੇ ਚਿੱਠੀ ਵੀ ਉਹਦੇ ਸੰਬੰਧ ਚ ਸੀ ਕੋਈ?
ਹਾਂਜੀ, ਉਹ ਸਰਕਾਰ ਵੱਲੋਂ ਸਹਾਇਤਾ ਮਿਲੀ ਸੀਗੀ ਸਾਨੂੰ।
ਮੁਆਵਜ਼ਾ ਮਿਲਿਆ ਸੀ। ਅੱਛਾ, Okay okay.
ਹਾਂਜੀ।
ਤੇ ਕਿਹੜੀ ਥਾਂ ਤੇ ਹੋਇਆ ਸੀ ਐਕਸੀਡੈਂਟ?
ਕਿਉਂਕਿ ਐਕਸੀਡੈਂਟ ਆਪਣੇ ਸੁਨਾਮ ਜਾ ਰਹੇ ਸੀ, ਸੁਨਾਮ ਤੋਂ ਅੱਗੇ ਜਾਣਾ ਸੀ ਉਹਨਾਂ ਨੇ ਜੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਹਾਂ, ਪਿੱਛੇ ਜੇ ਚਾਰ ਕੁ ਮਹੀਨੇ ਹੋ ਗਏ ਲਗਭਗ ਹਨਾ।
ਹਾਂਜੀ ਹਾਂਜੀ।
ਓਕੇ ਓਕੇ ਓਕੇ, ਬਹੁਤ ਭਿਆਨਕ ਐਕਸੀਡੈਂਟ ਹੋਇਆ। ਅੱਛਾ, ਤੁਹਾਡੇ ਮੰਮੀ ਡੈਡੀ ਸੀ ਉਹ?
ਹਾਂਜੀ।
Okay okay okay.
ਬਸ ਹੁਣ ਕੀ ਕਰਾਂ ਮੈਂ ਮੈਂ ਇਕੱਲੀ ਰਹਿ ਗਈ ਐਡੇ ਵੱਡੇ ਘਰ ਦੇ ਵਿੱਚ। ਨਾ ਹੁਣ ਮਰਿਆਂ ਦੇ ਨਾਲ ਮਰ ਹੁੰਦਾ ਵਾ, ਜਿਉਣਾ ਤਾਂ ਪੈਣਾ ਹੀ ਆਪਣੀ ਜ਼ਿੰਦਗੀ ਜੀਣ ਖਾਤਰ।
ਬਸ ਆਪਣੇ ਮਾਂ ਪਿਓ ਆਪਣੇ ਹੁੰਦੇ ਆ ਜੀ, ਹੈਂ, ਆਪਣੀ ਮਾਂ ਕਹਿੰਦੇ ਹੁੰਦੇ ਨੇ ਲੱਖ ਹੋਵਨ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੀ ਹੁੰਦੀਆਂ ਨੇ, ਬਾਕੀ ਬਾਬਲ ਦੀ ਥਾਂ ਵੀ ਨਹੀਂ ਕੋਈ ਖੜ ਸਕਦਾ ਹਨਾ।
ਮੇਰੇ ਚਾ ਹਾਂਜੀ, ਮੇਰੇ ਚਾਚੇ ਤਾਏ ਸਭ ਮੇਰੀ ਜ਼ਮੀਨ ਜਾਇਦਾਦ ਹੜੱਪਣ ਨੂੰ ਫਿਰਦੇ ਹੈਗੇ। ਪਰ ਮੈਂ ਕੀ ਕਰਾਂ। ਮੈਨੂੰ ਤਾਂ
ਕਿੰਨੀ ਜ਼ਮੀਨ ਆ ਤੁਹਾਡੇ ਕੋਲ ਜਿਵੇਂ ਐਡਾ ਵੱਡਾ ਘਰ ਹੈਗਾ?
ਹਾਂਜੀ, ਪੰਜ ਕਿੱਲੇ ਤਾਂ ਹੈਗੇ ਨੇ।
ਅੱਛਾ ਅੱਛਾ।
ਹਾਂ। ਅਤੇ ਉਹ
ਕੋਈ ਗੱਲ ਨਹੀਂ, ਕਿਸੇ ਵੀ ਸਹਾਇਤਾ ਦੀ ਲੋੜ ਹੋਵੇ ਤੁਸੀਂ ਮੈਨੂੰ ਦੱਸ ਦਿਓ, ਚਿੱਠੀ ਪੱਤਰ ਕੁਛ ਵੀ ਹੋਇਆ, ਜਿੰਨੇ ਜੋਗਾ ਮੈਂ ਹੈਗਾ ਕਰੂੰਗਾ ਤੁਹਾਡੇ ਵਾਸਤੇ। ਬਾਕੀ ਹੋਰ ਵੀ ਕੋਈ ਸਹਾਇਤਾ ਦੀ ਲੋੜ ਹੋਈ ਦੱਸ ਦਿਓ ਜੀ, ਕੋਈ ਗੱਲ ਨਹੀਂ, ਮੇਰਾ ਨੰਬਰ ਤੁਹਾਡੇ ਕੋਲ ਹੈਗਾ, ਤੁਹਾਡਾ ਨੰਬਰ ਵੀ ਮੇਰੇ ਕੋਲ ਆ ਗਿਆ ਹਨਾ।
ਹਾਂਜੀ।
ਤੇ ਕੋਈ ਚਿੱਠੀ ਪੱਤਰ ਹੋਇਆ ਕਰੂ, ਮੈਂ ਤੁਹਾਨੂੰ ਪਹਿਲਾਂ ਦੱਸ ਦਿਆ ਕਰੂੰਗਾ ਕਿ ਆਹ ਡਾਕੂਮੈਂਟ ਲਾ ਦਿਓ ਹਨਾ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਮਨ ਨਾ ਨਿਰਾਸ਼ ਕਰੋ, ਕਹਿੰਦੇ ਹੁੰਦੇ ਨੇ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਸਭ ਕੁਝ ਠੀਕ ਕਰ ਦੂਗਾ। ਕਹਿੰਦੇ ਹੁੰਦੇ ਨੇ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਅੰਗ ਨੇ।
ਮੈਨੂੰ ਤਾਂ ਕਿਸੇ ਵੀ ਬਸ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਮੈਨੂੰ ਤਾਂ। ਬਸ ਇੱਕ ਕੀ ਕਰਾਂ ਹੁਣ, ਸਮਝ ਨਹੀਂ ਆ ਰਹੀ ਮੈਂ ਤੁਹਾਨੂੰ ਕੀ ਕਹਾਂ। ਮੈਂ ਇੱਕ ਇਹੋ ਜਿਹੇ ਮੋੜ 'ਤੇ ਆ ਕੇ ਖੜ੍ਹੀ ਹੋ ਗਈ ਹੈਗੀ, ਨਾ ਕਿਸੇ ਨੂੰ ਦੁੱਖ ਦੱਸ ਦੱਸ ਸਕਦੀ ਹੈਗੀ, ਨਾ ਕਿਸੇ ਨੂੰ ਕਹਿ ਸਕਦੀ ਹੈਗੀ।
ਨਹੀਂ, ਸਹੀ ਗੱਲ ਹੈ ਜੀ ਤੁਹਾਡੀ।
ਜੇ ਹੁਣ ਲੋਕਾਂ ਨੂੰ ਭੇਤ ਦੇਣ ਲੱਗ ਗਏ ਤਾਂ ਲੋਕ ਭੇਤੀ ਬਣ ਕੇ ਫਿਰ ਘਰ ਲੁੱਟਣ ਨੂੰ ਪੈ ਜਾਂਦੇ ਹੈਗੇ।
ਹਾਂਜੀ ਹਾਂਜੀ, ਜਿਵੇਂ ਕਹਿੰਦੇ ਹੁੰਦੇ ਆ, ਖੁਸ਼ੀ ਵੰਡਣ ਨਾਲ ਵੱਧ ਜਾਂਦੀ ਹੈ, ਦੁੱਖ ਵੰਡਣ ਨਾਲ ਘੱਟ ਜਾਂਦਾ। ਦੁੱਖ ਸੁੱਖ ਬਣਾਉਣ ਵਾਲਾ ਕੋਈ ਤਾਂ ਬੰਦੇ ਦਾ ਚਾਹੀਦਾ।
ਹਾਂਜੀ।
ਇਕੱਲੇ ਦਾ ਕਹਿੰਦੇ ਹੁੰਦੇ ਨੇ ਵੀ ਬੰਦੇ ਦੇ ਅੰਦਰ ਗੋਲਾ ਹੀ ਬਣ ਜਾਂਦਾ ਗਾ ਦੁੱਖਾਂ ਦਾ, ਇੱਕ ਪਹਾੜ ਟੁੱਟ ਪੈਂਦਾ ਗਾ। ਜਦੋਂ ਵੰਡ ਕੇ ਫਿਰ ਫਿਰ ਥੋੜ੍ਹਾ ਜਿਹਾ ਮਤਲਬ ਕਿ ਸਕੂਨ ਜਿਹਾ ਮਿਲ ਜਾਂਦਾ ਬੰਦੇ ਦੀ ਰੂਹ ਨੂੰ।
ਤੁਸੀਂ ਵਧੀਆ ਲੱਗੇ ਮੈਨੂੰ, ਤੁਹਾਡਾ ਸੁਭਾਅ ਵਧੀਆ ਲੱਗਿਆ। ਤੁਸੀਂ ਪੁੱਛਿਆ, ਮੈਂ ਤੁਹਾਨੂੰ ਦੱਸਤਾ ਬਸ।
ਇਨਸਾਨੀਅਤ ਦੇ ਨਾਤੇ ਪੁੱਛਣ ਦਾ ਮੇਰਾ ਫਰਜ਼ ਸੀਗਾ ਜੀ ਤੁਹਾਡੇ ਨਾਲ ਦੁੱਖ ਸੁੱਖ ਬਣਾਉਣ ਦਾ। ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ ਅਤੇ ਅਫਸੋਸ ਵੀ ਹੋਇਆ ਕਿ ਤੁਹਾਡੇ ਨਾਲ ਰੱਬ ਨੇ ਇੰਨੀ ਮਾੜੀ ਕੀਤੀ ਹੈ ਨਾ। ਬਾਕੀ ਐਂ ਆ, ਕਹਿੰਦੇ ਹੁੰਦੇ ਨੇ ਰੱਬ ਦੇ ਭਾਣੇ ਨੂੰ ਮਿੱਠਾ ਮੰਨਣਾ ਚਾਹੀਦਾ ਹੈ ਨਾ। ਉਹੀ ਸਭ ਕੁਛ ਕਰਨ ਵਾਲਾ ਗਾ, ਜੋ ਉਹਨਾਂ ਦੀ ਕਿਸਮਤ 'ਚ ਲਿਖਿਆ ਸੀ ਉਹਨਾਂ ਨਾਲ ਹੋ ਗਿਆ ਹੈ ਨਾ।
ਹਾਂਜੀ।
ਹੁਣ ਐਂ ਵੀ ਤੁਸੀਂ ਜ਼ਿੰਦਗੀ ਦੀ ਇੱਕ ਨਵੇਂ ਸਿਰਿਓਂ ਸ਼ੁਰੂਆਤ ਕਰ ਲਓ। ਜ਼ਿੰਦਗੀ 'ਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਨੇ।
ਮੈਂ ਤਾਂ ਜੋ ਵੀ ਪੈਸਾ ਆਊਗਾ ਬਸ, ਮੈਂ ਕੀ ਕਰਨਾ, ਮੈਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਹੈਗੀ। ਮੈਂ ਤਾਂ ਅਨਾਥ ਆਸ਼ਰਮ 'ਚ ਵੰਡ ਆਉਣਾ ਸਾਰਾ ਪੈਸਾ।
ਨਹੀਂ, ਠੀਕ ਹੈ ਜੀ। ਬਾਕੀ ਕੋਈ ਵੀ ਲੋੜ ਹੋਈ ਸਹਾਇਤਾ ਦੀ ਮੈਨੂੰ ਦੱਸ ਦਿਓ, ਠੀਕ ਹੈ ਨਾ। ਇੱਥੋਂ ਤੱਕ ਵੀ ਮੈਂ ਤਾਂ ਕਰ ਸਕਦਾ ਵੀ ਚਲੋ ਸ਼ਹਿਰ ਵਗੈਰਾ ਤੋਂ ਕੋਈ ਸੌਦਾ ਪੱਤਾ ਲਿਆਉਣਾ ਹੋਵੇ, ਉਹ ਵੀ ਲਿਆ ਸਕਦਾ, ਕਿਉਂਕਿ ਮੈਂ ਰੋਜ਼ਾਨਾ ਹੀ ਮੇਰਾ ਗੇੜਾ ਸ਼ਹਿਰ ਦਾ ਲੱਗਦਾ, ਕਿਉਂਕਿ ਅੱਗੇ ਤਹਿਸੀਲ 'ਤੇ ਤਹਿਸੀਲ ਪੱਧਰ 'ਤੇ ਡਾਕ ਉੱਥੇ ਚਿੱਠੀਆਂ ਵਗੈਰਾ ਫੜਾਉਣੀਆਂ ਪੈਂਦੀਆਂ ਨੇ।
ਅੱਛਾ ਜੀ।
ਹਾਂਜੀ।
ਤੁਸੀਂ ਕਿਹੜੇ ਪਿੰਡ ਦੇ ਹੋਗੇ?
ਮੈਂ ਫਤਿਹਗੜ੍ਹ ਤੋਂ ਹੀ ਹੈਗਾ।
ਅੱਛਾ, ਤੁਸੀਂ ਉੱਥੇ ਦੇ ਹੀ ਹੋਗੇ।
ਹਾਂ, ਆਪਣੇ ਪਿੰਡ ਦੇ ਡਾਕ ਘਰ 'ਚ ਮੈਂ ਡਿਊਟੀ ਕਰਦਾ। ਤਿੰਨ ਚਾਰ ਪਿੰਡ ਨੇ ਆਲੇ ਦੁਆਲੇ ਦੇ ਮੇਰੇ ਕੋਲ, ਤੁਹਾਡਾ ਪਿੰਡ ਹੋ ਗਿਆ ਅਤੇ ਇੱਧਰ ਫਲੇੜਾ ਹੋ ਗਿਆ, ਅਤੇ ਸਾਰੇ ਚਿੱਠੀਆਂ ਮੈਂ ਹੀ ਜੋ ਵੰਡਦਾ ਗਾ।
ਅੱਛਾ ਜੀ।
ਹਾਂ, ਤਿੰਨ ਚਾਰ ਪਿੰਡਾਂ ਦਾ ਇੱਕ ਡਾਕ ਘਰ ਹੈਗਾ।
ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਚੱਲ ਵਧੀਆ ਲੱਗਿਆ ਮੈਨੂੰ ਮਿਲ ਕੇ, ਆਪਣਾਪਨ ਜਿਹਾ ਮਹਿਸੂਸ ਹੋਇਆ ਮੈਨੂੰ ਇਹਨਾਂ ਨਾਲ ਗੱਲ ਕਰਕੇ। ਨਹੀਂ ਅੱਜ ਕੱਲ੍ਹ ਕੌਣ ਕਿਸੇ ਦਾ ਦੁੱਖ ਦਰਦ ਸੁਣਦਾ ਵਾ। ਕੀ ਕਰਾਂ ਦੇਖੀ, ਕਿਤੇ ਵੀ ਮਨ ਨਹੀਂ ਲੱਗਦਾ ਹੈਗਾ। ਕਿਹਨੂੰ ਫੋਨ ਕਰਾਂ? ਨਾ ਕੋਈ ਭੈਣ ਭਾਈ ਰਿਸ਼ਤੇਦਾਰ ਆ ਕੋਈ ਵੀ ਉਹਦਾ ਦੁੱਖ ਸੁੱਖ ਦੀ ਬੰਦਾ ਗੱਲ ਕਰ ਲਵੇ, ਨਾ ਕੋਈ ਮੇਰਾ ਕੋਈ ਦੋਸਤ ਹੈਗਾ। ਜਿਹੜਾ ਉਹ ਡਾਕੀਆ ਸੀਗਾ, ਉਹਨੂੰ ਫੋਨ ਕਰਕੇ ਦੇਖਦੀ ਹੈਗੀ ਕਿ ਉਹਨਾਂ ਨੇ ਮੇਰਾ ਕੰਮ ਕਰਵਾਤਾ ਕਿ ਨਹੀਂ। ਵੈਸੇ ਵੀ ਉਹ ਵਧੀਆ ਗੱਲਾਂ ਕਰਦੇ ਨੇ, ਚਲੋ ਬਹਾਨੇ ਨਾਲ ਨਾਲੇ ਗੱਲ ਹੋ ਜੂਗੀ। ਐਵੇਂ ਤਾਂ ਚੰਗਾ ਵੀ ਨਹੀਂ ਲੱਗਦਾ ਬਿਨਾਂ ਮਤਲਬ ਕਿਸੇ ਨੂੰ ਫੋਨ ਕਰਨਾ। ਮੈਂ ਕਰਕੇ ਦੇਖਦੀ ਹਾਂ ਇੱਕ ਵਾਰੀ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਸਿਮਰਨ ਗੱਲ ਕਰ ਰਹੀ ਹੈਗੀ।
ਹਾਂਜੀ ਹਾਂਜੀ, ਸੇਵ ਕਰ ਲਿਆ ਸੀ ਮੈਂ ਉਸ ਦਾ ਨੰਬਰ।
ਅੱਛਾ, ਠੀਕ ਹੈ।
ਹਾਂਜੀ।
ਤੁਹਾਡਾ ਨਾਮ ਕੀ ਹੈ ਵੈਸੇ?
ਮੇਰਾ ਨਾਮ ਸੁਖਚੈਨ ਸਿੰਘ, ਤੁਸੀਂ ਸੁੱਖੀ ਕਹਿ ਸਕਦੇ ਹੋ।
ਅੱਛਾ, ਠੀਕ ਹੈ।
ਹਾਂਜੀ।
ਮੈਂ ਤਾਂ ਤੁਹਾਨੂੰ ਵੈਸੇ ਉਹ ਪੁੱਛਣ ਵਾਸਤੇ ਕੀ ਕਰਿਆ ਸੀਗਾ ਫੋਨ, ਜਿਹੜਾ ਤੁਹਾਨੂੰ ਡਾਕੂਮੈਂਟ ਨਹੀਂ ਫੜਾਇਆ ਸੀ ਮੈਂ।
ਹਾਂਜੀ ਹਾਂਜੀ, ਉਹ ਤਾਂ ਮੈਂ ਉਹਦੇ ਉਹ ਦੂਸਰੇ ਦਿਨ ਹੀ ਅੱਗੇ ਭੇਜਤੇ ਸੀ, ਉਹ ਤਾਂ ਪਹੁੰਚ ਗਏ ਹੋਣੇ।
ਤੁਸੀਂ ਕਰਾ ਦੇ ਸੀ?
ਮੁਆਵਜ਼ਾ ਵਗੈਰਾ ਪਿਆ ਨਹੀਂ ਤੁਹਾਨੂੰ ਅਜੇ?
ਨਹੀਂ, ਹਾਲੇ ਤੱਕ ਤਾਂ ਕੁਛ ਨਹੀਂ।
ਨਹੀਂ, ਪੈ ਜੂਗੇ, ਸਰਕਾਰਾਂ ਦੇ ਐਸੇ ਵੈਸੇ ਕੰਮ ਹੁੰਦੇ ਨੇ, ਥੋੜ੍ਹਾ ਜਿਹਾ ਲੇਟ ਹੋ ਜਾਂਦਾ ਹੁੰਦਾ, ਹੋ ਸਕਦਾ ਮਹੀਨਾ ਦੋ ਮਹੀਨੇ ਟੱਪ ਜਾਣ।
ਅੱਛਾ ਅੱਛਾ।
ਮੈਂ ਤਾਂ ਆਪਣਾ ਕੰਮ ਉਸ ਦਿਨ ਹੀ ਕਰਤਾ ਸੀ।
ਨਹੀਂ, ਮੈਂ ਤਾਂ ਉਹੀ ਪੁੱਛਣਾ ਸੀ ਤੁਸੀਂ ਸਬਮਿਟ ਕਰਾ ਤੇ ਕਿ ਨਹੀਂ।
ਹਾਂਜੀ ਹਾਂਜੀ, ਕਰਵਾਤੇ ਸੀਗੇ।
ਅੱਛਾ। ਅਤੇ ਤੁਸੀਂ ਬਿਜ਼ੀ ਤਾਂ ਨਹੀਂ ਹੈਗੇ?
ਨਹੀਂ ਨਹੀਂ, ਦੱਸੋ।
ਨਹੀਂ, ਵੈਸੇ ਹੀ ਫੋਨ ਕਰਿਆ ਸੀਗਾ।
ਕਿਵੇਂ ਉਦਾਸ ਲੱਗ ਰਹੇ ਹੋ, ਕੀ ਗੱਲ ਹੋ ਗਈ?
ਨਹੀਂ, ਗੱਲ ਤਾਂ ਕੁਛ ਨਹੀਂ ਜੀ, ਬਸ ਕੀ ਕਵਾਂ ਹੁਣ ਮੈਂ ਤੁਹਾਨੂੰ।
ਹਾਂਜੀ ਹਾਂਜੀ, ਦੱਸੋ, ਖੁੱਲ੍ਹ ਕੇ ਦੱਸੋ, ਕੋਈ ਗੱਲ ਨਹੀਂ।
ਬਸ ਕੁਛ ਨਹੀਂ, ਇਕੱਲਾਪਨ ਜਿਹਾ ਮਹਿਸੂਸ ਹੋ ਰਿਹਾ ਸੀਗਾ। ਮੈਂ ਕਿਹਾ ਚੱਲ ਤੁਹਾਨੂੰ ਫੋਨ ਕਰ ਲੈਂਦੀ ਹੈਗੀ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅੱਜ ਮੈਂ ਤੁਹਾਡੇ ਪਿੰਡ ਹੀ ਆਉਣਾ ਗਾ। ਕੋਈ ਗੱਲ ਨਹੀਂ, ਤੁਹਾਡੇ ਕੋਲੇ ਜ਼ਰੂਰ ਚਾਹ ਪੀ ਕੇ ਜਾਊਂਗਾ।
ਠੀਕ ਹੈ, ਕੋਈ ਨਾ ਆਇਓ ਜ਼ਰੂਰ।
ਹਾਂ ਹਾਂ, ਹੌਸਲਾ ਰੱਖਿਆ ਕਰੋ ਬਸ, ਤੁਸੀਂ ਖੁਸ਼ ਰਿਹਾ ਕਰੋ। ਇਹ ਜ਼ਿੰਦਗੀ 'ਚੋਂ ਆਪਾਂ ਕੀ ਲੈ ਜਾਣਾ, ਜੋ ਹੋ ਗਿਆ ਆਪਾਂ ਭੂਤਕਾਲ ਨੂੰ ਭੁੱਲ ਜਾਓ, ਫਿਊਚਰ ਬਾਰੇ ਸੋਚੋ ਜਾਂ ਵਰਤਮਾਨ ਬਾਰੇ ਸੋਚੋ, ਠੀਕ ਹੈ ਨਾ? ਆਪਾਂ ਬੀਤੀਆਂ ਹੋਈਆਂ ਗੱਲਾਂ ਨੂੰ ਜੇਕਰ ਮਨ ਦੇ ਵਿੱਚ ਲਿਆਵਾਂਗੇ ਤਾਂ ਮਨ ਉਦਾਸ ਹੀ ਹੋਊਗਾ, ਉਹਨਾਂ ਕੋਈ ਫਾਇਦਾ ਨਹੀਂ। ਆਪਣਾ ਸਰੀਰ ਇਹਨੂੰ ਸਾਂਭ ਕੇ ਰੱਖੋ, ਜੇਕਰ ਟੈਨਸ਼ਨ ਲਾਵਾਂਗੇ ਤਾਂ ਟੈਨਸ਼ਨ ਨਾਲ ਸੌ ਬਿਮਾਰੀਆਂ ਲੱਗਦੀਆਂ ਨੇ।
ਹਾਂਜੀ, ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋਗੇ।
ਹਾਂ, ਮੈਂ ਫੇਰ ਆਊਂਗਾ ਜੇਕਰ ਤੁਸੀਂ ਖੁਸ਼ ਹੋਵੋਗੇ ਹੁਣ।
ਹਾਂਜੀ, ਠੀਕ ਹੈ।
ਹਾਂ, ਚਲੋ ਮੈਂ ਮਾਰ ਕੇ ਜਾਊਂਗਾ ਗੇੜਾ, ਠੀਕ ਹੈ, ਸ਼ਾਮ ਤੱਕ। ਹਾਂ, ਚਾਹ ਤੁਹਾਡੇ ਕੋਲ ਪੀ ਕੇ ਜਾਊਂਗਾ ਫਿਰ, ਚਾਹ ਬਣਾ ਕੇ ਰੱਖਿਓ, ਠੀਕ ਹੈ ਜੀ।
ਹਾਂ, ਠੀਕ ਹੈ। ਹਾਂਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂ, ਠੀਕ ਹੈ ਜੀ।
ਓਕੇ। ਲੈ, ਜਮਾਂ ਵੀ ਬੰਦੇ 'ਚ ਘਮੰਡ ਨਹੀਂ ਹੈਗਾ ਕਿਸੇ ਵੀ ਗੱਲ ਦਾ। ਬਿਲਕੁਲ ਸਿੱਧੇ ਸਾਦੇ ਨੇ, ਵਧੀਆ ਸੁਭਾਅ ਦੇ ਨੇ। ਚਲੋ ਅੱਜ ਆਉਣਗੇ, ਬਹੁਤ ਸਾਰੀਆਂ ਗੱਲਾਂ ਕਰਨੀਆਂ ਮੈਂ ਵੀ ਉਹਦੇ ਨਾਲ। ਆ ਲਓ ਜੀ ਚਾਹ।
ਲਿਆਓ ਜੀ।
ਤੁਸੀਂ ਬੈਗ ਨਹੀਂ ਲੈ ਕੇ ਆਏ ਆਪਣਾ?
ਬੈਗ ਮੈਂ ਉੱਥੇ ਸਾਈਕਲ ਦੀ ਟੋਕਰੀ 'ਚ ਹੀ ਪਿਆ ਗਾ, ਉੱਥੋਂ ਚਲੋ ਕੌਣ ਲੈ ਆਉਂਦਾ, ਚਿੱਠੀ ਨੇ, ਉਹ 'ਚ ਕਿਹੜਾ ਕੋਈ ਪੈਸੇ ਨੇ ਵੀ ਕੋਈ ਚੋਰੀ ਕਰਕੇ ਲੈ ਜਾਊਗਾ।
ਨਹੀਂ ਨਹੀਂ, ਉਹ ਬੱਚੇ ਖੇਡਦੇ ਫਿਰਦੇ ਸੀ, ਮੈਂ ਕਿਹਾ ਕਿਤੇ ਹੁਣ।
ਨਹੀਂ, ਕੋਈ ਗੱਲ ਨਹੀਂ, ਸਾਹਮਣੇ ਹੀ ਖੜਾ ਸਾਈਕਲ, ਮੇਰੀ ਗੌਰ ਆ ਗਈ।
ਅੱਛਾ।
ਹਾਂਜੀ ਹਾਂਜੀ।
ਫਿਰ ਤੁਸੀਂ ਇੰਨੇ ਦੂਰ ਦੂਰ ਪਿੰਡਾਂ 'ਚ ਜਾਂਦੇ ਹੋਗੇ, ਤੁਸੀਂ ਸਾਈਕਲ 'ਤੇ ਹੀ ਕਰਦੇ ਹੋ ਸਾਰਾ ਕੰਮ?
ਹਾਂਜੀ ਹਾਂਜੀ, ਸਾਈਕਲ 'ਤੇ ਹੀ ਜਾਂਦਾ ਗਾ ਮੈਂ। ਅਸਲ ਵਿੱਚ ਛੇ ਕੁ ਮਹੀਨੇ ਹੋਏ ਨੇ ਮੇਰੀ ਨੌਕਰੀ ਲੱਗੀ ਨੂੰ। ਮੈਂ ਗਰੀਬ ਘਰੋਂ ਆ ਵੈਸੇ, ਸਿਰਫ ਅੱਧਾ ਕਿੱਲਾ ਜ਼ਮੀਨ ਆ ਮੇਰੇ ਮਾਪਿਆਂ ਕੋਲੇ।
ਅੱਛਾ। ਅੱਛਾ ਜੀ।
ਅਤੇ ਬਸ ਮੇਰੀ ਕਿਸਮਤ ਚੰਗੀ ਸੀ, ਮਾਪਿਆਂ ਨੇ ਬਹੁਤ ਦੁੱਖਾਂ ਨਾਲ ਮੈਨੂੰ ਪੜ੍ਹਾਇਆ ਲਿਖਾਇਆ ਹੈ ਨਾ।
ਹੂੰ।
ਮੇਰੇ ਡੈਡੀ ਨੇ ਦਿਹਾੜੀ ਕਰਕੇ ਮੇਰੀ ਫੀਸ ਭਰੀ ਹੈਗੀ, ਮੈਨੂੰ ਬਾਰ੍ਹਾਂ ਪੜ੍ਹਾਇਆ। ਉਸ ਤੋਂ ਬਾਅਦ ਚਲੋ ਬਈ ਮੇਰੀ ਨੌਕਰੀ ਲੱਗ ਗਈ ਹੈ ਨਾ।
ਅਤੇ ਹੁਣ ਵਧੀਆ ਚਲੋ ਘਰ ਬਾਰ ਵੀ ਪਾਉਣਾ ਗਾ, ਤਾਂ ਕਰਕੇ ਮੈਂ ਪੈਸੇ ਜੋੜ ਰਿਹਾ ਪਹਿਲਾਂ ਵੀ ਘਰ ਪਾ ਕੇ ਦੇਵਾਂ ਆਪਣੇ ਮਾਪਿਆਂ ਨੂੰ ਰਹਿਣ ਲਈ, ਕਿਉਂਕਿ ਜਦੋਂ ਵੀ ਮੀਂਹ ਆਉਂਦਾ ਛੱਤ ਚੋ ਜਾਂਦੀ ਹੈਗੀ ਅਤੇ ਬਹੁਤ ਔਖਾ ਹੋ ਜਾਂਦਾ ਗਾ।
ਹੂੰ।
ਅਤੇ ਮੈਨੂੰ ਐਂ ਵੀ ਮੈਂ ਸਾਈਕਲ 'ਤੇ ਹਜੇ ਸਾਲ ਡੇਢ ਸਾਲ ਕੱਢ ਲੈਂਦਾ ਵੀ ਚਲੋ ਤਨਖਾਹ ਤਾਂ ਆਈ ਜਾਣੀ ਆ ਪੈਂਤੀ ਚਾਲੀ ਹਜ਼ਾਰ, ਅਤੇ ਬਾਅਦ ਵਿੱਚ ਮੋਟਰਸਾਈਕਲ ਲੈ ਲਾਂਗੇ। ਨਾਲੇ ਐਂ ਚਲੋ ਵਰਜਿਸ਼ ਹੋ ਜਾਂਦੀ ਸਾਈਕਲ ਦੇ ਉੱਪਰ।
ਹਾਂ, ਉਹ ਤਾਂ ਚਲੋ ਠੀਕ ਆ ਤੁਹਾਡੀਆਂ ਗੱਲਾਂ।
ਹੂੰ।
ਜੇ ਤੁਸੀਂ ਮਾਈਂਡ ਨਾ ਕਰੋ, ਇੱਕ ਗੱਲ ਕਵਾਂ?
ਹਾਂਜੀ।
ਤੁਸੀਂ ਬਾਈਕ ਲੈ ਲਓ, ਪੈਸੇ ਤੁਹਾਨੂੰ ਮੈਂ ਦੇ ਦਿੰਦੀ ਹੈਗੀ।
ਨਹੀਂ ਨਹੀਂ, ਅਸਲ ਵਿੱਚ ਮੈਂ ਕਿਸੇ ਤੋਂ ਵੀ ਮੰਗਣਾ ਨਹੀਂ ਚਾਹੁੰਦਾ ਜੀ ਪੈਸੇ। ਮੈਂ ਚਾਹੁੰਦਾ ਜਦੋਂ ਵੀ ਕੋਈ ਵੀ ਮੈਂ ਚੀਜ਼ ਲਵਾਂ, ਮੇਰੇ ਆਪਣੇ ਹੱਕ ਅਤੇ ਸੱਚ ਦੀ ਖੂਨ ਪਸੀਨੇ ਦੀ ਕਮਾਈ ਹੋਵੇ।
ਨਹੀਂ, ਮੈਂ ਤਾਂ ਵੈਸੇ ਤੁਹਾਨੂੰ ਕਹਿ ਰਹੀ ਸੀਗੀ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਫਿਰ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਤੁਸੀਂ ਘਰ ਆਏ ਨੂੰ ਚਾਹ ਪਾਣੀ ਪੁੱਛ ਲੈਂਦੇ ਹੋ, ਇੰਨੀ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ।
ਇਹ ਤਾਂ ਇੱਕ ਨਹੀਂ, ਵਧੀਆ ਲੱਗਿਆ ਮੈਨੂੰ ਤੁਹਾਡਾ ਜਵਾਬ ਸੁਣ ਕੇ।
ਬਸ ਐਂ ਮੇਰੇ ਮਾਪਿਆਂ ਨੇ ਮੈਨੂੰ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਪੜ੍ਹਾਇਆ ਲਿਖਾਇਆ ਹੈ ਨਾ। ਮੈਂ ਵੀ ਆਪਣੇ ਮਾਪਿਆਂ ਨੂੰ ਬਿਲਕੁਲ ਹੀ ਦੁਖੀ ਨਹੀਂ ਕਰਨਾ ਚਾਹੁੰਦਾ। ਪਹਿਲਾਂ ਉਹਨਾਂ ਵਾਸਤੇ ਵਧੀਆ ਘਰ ਬਣਾਉਣਾ ਗਾ।
ਹਾਂਜੀ।
ਮੇਰੀ ਮਾਤਾ ਦੀ ਅੱਖਾਂ 'ਚ ਦਿੱਕਤ ਆ, ਮੇਰੀ ਮਾਤਾ ਦਾ ਆਪਰੇਸ਼ਨ ਕਰਾਉਣਾ ਗਾ।
ਅੱਛਾ ਜੀ।
ਮੇਰੇ ਡੈਡੀ ਦੇ ਗੋਡੇ ਪਵਾਉਣੇ ਨੇ, ਗੋਡਿਆਂ 'ਚ ਦਿੱਕਤ ਆ। ਮੈਂ ਆਪਣੇ ਸ਼ੌਂਕ ਤਾਂ ਬਾਅਦ 'ਚ ਵੀ ਪੂਰੇ ਕਰ ਲੂੰਗਾ, ਸਾਰੀ ਜ਼ਿੰਦਗੀ ਪਈ ਆ, ਪਰ ਮੈਂ ਪਹਿਲਾਂ ਉਹਨਾਂ ਨੂੰ ਸੁੱਖ ਦੇਣਾ ਚਾਹੁੰਦਾ, ਕਿਉਂਕਿ ਕਹਿੰਦੇ ਹੁੰਦੇ ਨੇ ਮਾਂ ਪਿਓ ਦੁਨੀਆ ਦੀ ਸਭ ਤੋਂ ਕੀਮਤੀ ਸੌਗਾਤ ਨੇ, ਜਿਹੜੀ ਸਿਰਫ ਇੱਕ ਵਾਰ ਮਿਲਦੀ ਆ।
ਹਾਂਜੀ। ਨਹੀਂ, ਬਹੁਤ ਵਧੀਆ ਵਧੀਆ ਸੋਚ ਹੈ ਤੁਹਾਡੀ, ਵੱਡੀ ਸੋਚ ਰੱਖਦੇ ਹੋ ਤੁਸੀਂ। ਹਰ ਇੱਕ ਇਨਸਾਨ ਇੱਦਾਂ ਨਹੀਂ ਸੋਚਦਾ ਗਾ। ਪਹਿਲਾਂ ਅਗਲਾ ਆਪਦੇ ਬਾਰੇ ਸੋਚਦਾ, ਫਿਰ ਦੂਜਿਆਂ ਬਾਰੇ ਸੋਚਦਾ ਵਾ। ਪਰ ਤੁਸੀਂ ਪਹਿਲਾਂ ਆਪਣਿਆਂ ਬਾਰੇ ਸੋਚ ਰਹੇ ਹੋਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ ਜੀ।
ਬਸ ਤੁਸੀਂ ਐਂ ਮੰਨ ਲਓ ਜੀ, ਉਹ ਬੱਚੇ ਖੁਸ਼ਕਿਸਮਤ ਹੁੰਦੇ ਨੇ ਜਿਹੜੇ ਅਮੀਰ ਘਰਾਂ 'ਚ ਪੈਦਾ ਹੁੰਦੇ ਨੇ। ਬਾਕੀ ਮਾੜੀ ਕਿਸਮਤ ਉਹਨਾਂ ਦੀ ਵੀ ਨਹੀਂ ਹੁੰਦੀ ਜਿਹੜੇ ਗਰੀਬ ਘਰ 'ਚ ਪੈਦਾ ਹੁੰਦੇ ਨੇ। ਬਾਕੀ ਕਹਿੰਦੇ ਹੁੰਦੇ ਨੇ ਜੇ ਆਪਾਂ ਗਰੀਬ ਜੰਮ ਪਏ, ਇਹ 'ਚ ਆਪਣਾ ਕੋਈ ਕਸੂਰ ਨਹੀਂ ਹੈਗਾ। ਜੇ ਆਪਾਂ ਗਰੀਬ ਮਰ ਗਏ ਨਾ, ਸਾਰੀ ਜ਼ਿੰਦਗੀ ਵੀ ਕਮਾਈ ਕਰਕੇ ਆਪਾਂ ਗਰੀਬ ਹੀ ਰਹੇ, ਫਿਰ ਇਹਦੇ 'ਚ ਆਪਣਾ ਕਸੂਰ ਹੈਗਾ।
ਹਾਂਜੀ।
ਬਸ ਮਿਹਨਤ ਕਰਕੇ ਮੈਂ ਵੀ ਗਰੀਬੀ ਦੂਰ ਕੀਤੀ ਹੈਗੀ, ਬਾਕੀ ਰੱਬ ਨੇ ਮੇਰੀ ਬਾਂਹ ਫੜੀ ਹੈਗੀ।
ਹਾਂਜੀ।
ਹੂੰ।
ਇਹਦਾ ਮਤਲਬ ਫਿਰ ਤੁਸੀਂ ਤਾਂ ਪੂਰੀ ਤਰ੍ਹਾਂ ਸੈੱਟ ਹੋ ਕੇ ਫੇਰ ਹੀ ਵਿਆਹ ਬਾਰੇ ਸੋਚੋਗੇ।
ਹਾਂਜੀ, ਜਦੋਂ ਕੋਈ ਚੰਗੀ ਕੁੜੀ ਮਿਲ ਗਈ ਵਿਆਹ ਵੀ ਕਰਵਾ ਲਾਂਗੇ। ਪਰ ਮੈਂ ਕਹਿਣਾ ਜਿਹੇ ਜਿਹੇ ਮੈਂ ਵਿਚਾਰ ਰੱਖਦਾ, ਮੇਰੇ ਵਿਚਾਰਾਂ ਨੂੰ ਅਸੈਪਟ ਕਰਨ ਵਾਲੀ ਕੁੜੀ ਹੋਵੇ, ਮੇਰੇ ਨਾਲ ਮਿਲਦੇ ਜੁਲਦੇ ਵਿਚਾਰ ਹੋਣ, ਵੀ ਸਭ ਤੋਂ ਪਹਿਲਾਂ ਮੇਰੇ ਮਾਪਿਆਂ ਨੂੰ ਤਰਜੀਹ ਦੇਵੇ ਉਹ।
ਕਿਹੋ ਜਿਹੀ? ਹਾਂਜੀ।
ਬਾਕੀ ਮੈਂ ਇਹ ਵਾਅਦਾ ਕਰ ਸਕਦਾ ਕਿ ਜੋ ਵੀ ਮੇਰੀ ਜ਼ਿੰਦਗੀ 'ਚ ਆਊਗੀ, ਮੈਂ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਦੂੰਗਾ, ਉਹਦੀ ਜ਼ਿੰਦਗੀ 'ਚ ਕੋਈ ਵੀ ਦੁੱਖ ਨਹੀਂ ਆਉਣ ਦੇਊਂਗਾ, ਕਿਉਂਕਿ ਮੈਂ ਸਾਰੇ ਦੁੱਖ ਜ਼ਿੰਦਗੀ 'ਚ ਹੰਢਾ ਕੇ ਮੈਨੂੰ ਤਜਰਬਾ ਹੋ ਗਿਆ ਕਿ ਜ਼ਿੰਦਗੀ ਜਿਉਣੀ ਕਿਵੇਂ। ਮੈਨੂੰ ਇੱਕ ਜ਼ਿੰਦਗੀ ਨੇ ਸਲੀਕਾ ਸਿਖਾ ਤਾ। ਮੈਂ ਇੰਨਾ ਕੁ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਕਿ ਕੌਣ ਆਪਣਾ, ਕੌਣ ਬੇਗਾਨਾ, ਕੌਣ ਨਾਲ ਖੜ੍ਹਦਾ ਗਾ।
ਅੱਜ ਕੱਲ੍ਹ ਤਾਂ ਦੁਨੀਆ ਮਤਲਬ ਦੀ ਹੈ ਜੀ।
ਹਾਂਜੀ ਹਾਂਜੀ।
ਆਪਾਂ ਜਿੰਨਾ ਕਿਸੇ ਨੂੰ ਪੈਸੇ ਦੇਈ ਜਾਵਾਂਗੇ ਜਾਂ ਪੈਸੇ ਬਾਰੇ ਸੋਚਾਂਗੇ ਤਾਂ ਆਪਣੇ ਰਿਸ਼ਤੇ ਬਣੇ ਰਹਿਣਗੇ, ਨਹੀਂ ਤਾਂ ਫਿਰ ਟੁੱਟ ਜਾਂਦੇ ਰਿਸ਼ਤੇ।
ਹਾਂਜੀ ਹਾਂਜੀ।
ਚਲੋ, ਕਿਹੋ ਜਿਹੀ ਕੁੜੀ ਚਾਹੀਦੀ ਤੁਹਾਨੂੰ ਫਿਰ?
ਕੋਈ ਗੱਲ ਨਹੀਂ, ਸਮਾਂ ਆ ਗਿਆ ਉਹ ਵੀ ਦੱਸ ਦਾਂਗੇ। ਬਸ ਮੈਂ ਆਪਣੇ ਥੋੜ੍ਹਾ ਜਿਹਾ ਪੈਰਾਂ 'ਤੇ ਖੜ੍ਹਾ ਹੋ ਜਾਵਾਂ, ਬਸ ਥੋੜ੍ਹਾ ਜਿਹਾ ਮੈਂ ਪੈਸਾ ਧੇਲਾ ਇਕੱਠਾ ਕਰ ਲਾਂ, ਵਿਆਹ ਵੀ ਕਰਵਾਵਾਂਗੇ। ਹਾਂਜੀ।
ਠੀਕ ਹੈ।
ਚਲੋ, ਹੁਣ ਤਾਂ ਨਹੀਂ ਤੁਸੀਂ ਉਦਾਸ ਹੁੰਦੇ?
ਨਹੀਂ।
ਤੁਸੀਂ ਹੱਸਦੇ ਬਹੁਤ ਸੋਹਣੇ ਲੱਗਦੇ ਹੋ। ਬਸ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਉਦਾਸ ਨਾ ਹੋਇਆ ਕਰੋ, ਐਵੇਂ ਕੋਈ ਰੋਗ ਲਾ ਲਓਗੇ ਆਪਣੇ ਸਰੀਰ ਨੂੰ। ਸੰਭਾਲ ਕੇ ਰੱਖਿਆ ਕਰੋ, ਸਰੀਰ ਇੱਕ ਵਾਰ ਮਿਲਦਾ ਗਾ, ਸਾਰੀ ਉਮਰ ਇਹਨੇ ਆਪਣੇ ਨਾਲ ਜਾਣਾ, ਇਹਨੂੰ ਜਿੰਨਾ ਸੰਭਾਲ ਲਓ ਉਨਾ ਹੀ ਥੋੜ੍ਹਾ। ਹੋਰ ਚੀਜ਼ਾਂ 'ਚ ਸੰਭਾਲ ਘੱਟ ਹੋਵੇ, ਆਪਾਂ ਨਵੀਂ ਵੀ ਲੈ ਸਕਦੇ ਹਾਂ, ਪਰ ਸਰੀਰ ਨਵਾਂ ਨਹੀਂ ਮਿਲਦਾ।
ਹਾਂਜੀ।
ਠੀਕ ਹੈ ਜੀ, ਚਲੋ ਮੈਂ ਚੱਲਦਾ।
ਬੈਠੋ,
ਹੱਸ ਕੇ ਤਾਂ ਦਿਖਾਓ ਹੁਣ।
ਬਹਿ ਜਾਂਦੇ ਥੋੜ੍ਹੀ ਦੇਰ ਹੋਰ।
ਹਾਂਜੀ। ਕਿ ਮੇਰੇ ਨਾਲ ਜੀਅ ਲੱਗ ਗਿਆ ਸੀ ਤੁਹਾਡਾ, ਕਿ ਮੇਰੀਆਂ ਗੱਲਾਂ ਸੋਹਣੀਆਂ ਲੱਗਦੀਆਂ ਨੇ?
ਹੂੰ, ਹਾਂਜੀ, ਤੁਸੀਂ ਵਧੀਆ ਗੱਲਾਂ ਕਰਦੇ ਹੋਗੇ।
ਕੋਈ ਗੱਲ ਨਹੀਂ, ਮੈਂ ਥੋੜ੍ਹੀ।
ਬਾਕੀ ਮੈਨੂੰ ਵੀ ਵਧੀਆ ਲੱਗਦਾ ਗਾ ਜਦੋਂ ਤੁਸੀਂ ਮੇਰੇ ਨਾਲ ਗੱਲਬਾਤ ਕਰਦੇ ਹੋਗੇ, ਮੈਨੂੰ ਇੱਦਾਂ ਲੱਗਦਾ ਵੀ ਕੋਈ ਆਪਣਾ ਜਿਹਾ ਲੱਗਦਾ ਗਾ, ਆਪਣਾਪਨ ਜਿਹਾ ਲੱਗਦਾ ਗਾ।
ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰਿਓ, ਮੈਂ ਚਿੱਠੀਆਂ ਵੰਡ ਕੇ ਪੰਜ ਵਜੇ ਤੱਕ ਫ੍ਰੀ ਹੋ ਕੇ ਘਰ ਵਗ ਜਾਊਂਗਾ ਅਤੇ ਤੁਸੀਂ ਕਾਲ ਕਰ ਲਿਓ ਜੇ ਤੁਹਾਡੇ ਮਨ 'ਚ ਕੋਈ ਗੱਲ ਰਹਿ ਗਈ ਹੋਈ ਜਾਂ ਕੋਈ ਹੋਰ ਗੱਲ ਕਰਨੀ ਹੋਈ, ਤੁਹਾਡਾ ਚਿੱਤ ਨਾ ਲੱਗਿਆ। ਅਸਲ ਵਿੱਚ ਲੱਗ ਜੂਗਾ, ਕਿਉਂਕਿ ਮੈਂ ਇੰਨੇ ਵਧੀਆ ਵਧੀਆ ਗੱਲਾਂ ਦੱਸੀਆਂ ਤੁਹਾਨੂੰ। ਚਲੋ ਠੀਕ ਹੈ ਜੀ, ਮੈਂ ਚੱਲਦਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਫਿਰ ਆਇਓ ਕਦੇ।
ਹਾਂਜੀ ਹਾਂਜੀ, ਆਉਂਦਾ ਜਾਂਦਾ ਫੇਰ ਕਦੇ ਚਾਹ ਪਾਣੀ ਪੀ ਕੇ ਜਾਵਾਂਗੇ, ਤੁਸੀਂ ਇੰਨਾ ਮਾਣ ਆਦਰ ਕਰਦੇ ਹੋ।
ਠੀਕ ਹੈ ਜੀ।
ਚੰਗਾ ਜੀ।
ਇੱਥੇ ਤਾਂ ਪਤਾ ਲੱਗਦਾ ਬੰਦੇ ਦੇ ਸੰਸਕਾਰ, ਬਹੁਤ ਵਧੀਆ ਮੁੰਡਾ ਗਾ ਅਤੇ ਇਹਨੂੰ ਤਾਂ ਕੋਈ ਲਾਲਚ ਵੀ ਨਹੀਂ ਹੈਗਾ, ਵਧੀਆ ਸਾਫ਼ ਦਿਲ ਦਾ ਮੁੰਡਾ ਗਾ। ਕੀ ਕਰਾਂ ਦੇਖੀ, ਜੀਅ ਜਿਹਾ ਹੀ ਨਹੀਂ ਲੱਗਦਾ ਹੈਗਾ। ਉਹਦੇ ਨਾਲ ਗੱਲ ਕਰਕੇ ਇੰਨਾ ਵਧੀਆ ਲੱਗਦਾ ਮੈਨੂੰ ਵੀ ਬਸ ਮੇਰੇ ਨਾਲ ਗੱਲਾਂ ਹੀ ਕਰੀ ਜਾਵੇ। ਐਂ ਲੱਗਦਾ ਗਾ ਵੀ ਬਸ ਮੇਰਾ ਕੋਈ ਰਿਸ਼ਤਾ ਉਹਦੇ ਨਾਲ। ਉਹਨੇ ਵੀ ਨਹੀਂ ਫੋਨ ਕੀਤਾ ਇੱਕ ਵਾਰ ਮੈਨੂੰ, ਸ਼ਾਇਦ ਕੰਮ 'ਚ ਬਿਜ਼ੀ ਹੋਊਗਾ ਆਪਦੇ। ਚਲੋ ਮੈਂ ਖੁਦ ਹੀ ਕਰਕੇ ਦੇਖ ਲੈਂਦੀ ਹੈਗੀ, ਜੇ ਫਰੀ ਫਰੀ ਹੋਊਗਾ ਤਾਂ ਕਰ ਲੂਗਾ ਮੈਨੂੰ ਫੋਨ, ਚੱਕ ਲੂਗਾ, ਨਹੀਂ ਤਾਂ ਫਿਰ ਕੋਈ ਗੱਲ ਨਹੀਂ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ, ਠੀਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਕੀ ਗੱਲ, ਤੁਸੀਂ ਫੋਨ ਫਾਨ ਵੀ ਨਹੀਂ ਲਾਇਆ ਮੁੜ ਕੇ?
ਹਾਂਜੀ।
ਤੁਸੀਂ ਫੋਨ ਹੀ ਨਹੀਂ ਕੀਤਾ ਮੁੜ ਕੇ ਮੈਂ ਕਿਹਾ।
ਨਹੀਂ, ਕੋਈ ਚਿੱਠੀ ਪੱਥਰ ਆਇਆ ਨਹੀਂ ਤੁਹਾਡਾ, ਵੈਸੇ ਤਾਂ ਫੋਨ ਵੀ ਨਹੀਂ ਲਾਇਆ ਜਾਂਦਾ ਜੀ ਫਿਰ।
ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਆ, ਬਿਨਾਂ ਕੰਮ ਤੋਂ ਤਾਂ ਬੰਦਾ ਗੱਲ ਵੀ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਪਰ ਮੈਨੂੰ ਤਾਂ ਕੋਈ ਕੰਮ ਨਹੀਂ ਸੀ, ਫਿਰ ਵੀ ਮੈਂ ਤੁਹਾਨੂੰ ਫੋਨ ਕਰ ਲਿਆ।
ਅੱਛਾ ਜੀ।
ਹੂੰ।
ਚਲੋ ਕੋਈ ਗੱਲ ਨਹੀਂ, ਮੈਂ ਵੀ ਫਰੀ ਹਾਂ, ਦੱਸੋ ਕੀ ਗੱਲ ਕਰਨੀ ਆ।
ਬਸ ਉੱਦਾਂ ਹੀ ਚਿੱਤ ਜਿਹਾ ਨਹੀਂ ਲੱਗਦਾ ਸੀਗਾ, ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਕਰ ਲੈਂਦੀ ਹੈਗੀ।
ਅੱਛਾ ਅੱਛਾ, ਕੋਈ ਗੱਲ ਨਹੀਂ, ਦੱਸੋ, ਚਿੱਤ ਲਵਾ ਦਿੰਦੇ ਹਾਂ ਤੁਹਾਡਾ।
ਹੋਰ ਕਿਵੇਂ, ਠੀਕ ਠਾਕ? ਤੁਹਾਡੇ ਘਰੇ ਠੀਕ ਹੈ ਸਾਰੇ?
ਹਾਂਜੀ ਹਾਂਜੀ, ਸਭ ਠੀਕ ਆ। ਤੁਸੀਂ ਦੱਸੋ, ਤੁਹਾਡੀ ਸਿਹਤ ਠੀਕ ਆ?
ਹਾਂਜੀ ਹਾਂ, ਮੈਂ ਵੀ ਠੀਕ ਆਂਗੀ।
ਓਕੇ ਓਕੇ, ਬਸ ਇੱਦਾਂ ਹੀ ਮੈਂ ਤੁਹਾਨੂੰ ਕਹਿ ਰਿਹਾ, ਪਹਿਲਾਂ ਵੀ ਤੁਹਾਨੂੰ ਕਿਹਾ, ਬਸ ਘਬਰਾਇਆ ਨਾ ਕਰੋ, ਜ਼ਿੰਦਗੀ ਨਾਲ ਲੜ ਕੇ ਹੀ ਜਿਉਇਆ ਜਾਂਦਾ ਗਾ।
ਮੈਂ ਇੱਕ ਗੱਲ ਕਰਨੀ ਸੀ ਜ਼ਰੂਰੀ ਤੁਹਾਡੇ ਨਾਲ।
ਹਾਂਜੀ ਹਾਂਜੀ।
ਤੁਹਾਡੇ ਕੋਲ ਟਾਈਮ ਹੈਗਾ? ਆ ਸਕਦੇ ਤੁਸੀਂ ਮਿਲਣ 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 ਆ ਸਕਦੇ ਹੋਗੇ ਤੁਸੀਂ?
ਹਾਂਜੀ। ਕੰਮ ਦੱਸੋ ਜੀ।
ਕੰਮ ਤਾਂ ਤੁਹਾਨੂੰ ਮਿਲ ਕੇ ਦੱਸੂਗੀ ਮੈਂ।
ਹਾਂ, ਕੋਈ ਗੱਲ ਨਹੀਂ, ਮੈਂ ਆਊਂਗਾ ਸ਼ਾਮ ਨੂੰ ਚਿੱਠੀਆਂ ਵੰਡਣ ਇੱਧਰ, ਅਤੇ ਕੁਛ ਪਾਰਸਲ ਵੀ ਹੈਗੇ ਨੇ।
ਅੱਛਾ।
ਹਾਂਜੀ।
ਚਲੋ ਕੋਈ ਨਾ, ਫਿਰ ਤੁਸੀਂ ਆ ਜਾਓ, ਫਿਰ ਮਿਲ ਕੇ ਗੱਲ ਕਰਦੇ ਆਂਗੇ।
ਹਾਂਜੀ ਹਾਂ, ਕੋਈ ਨਾ, ਚਾਹ ਬਣਾ ਕੇ ਰੱਖਿਓ, ਜ਼ਰੂਰ ਆਵਾਂਗੇ ਜੀ।
ਹਾਂਜੀ ਹਾਂਜੀ, ਕੋਈ ਨਾ ਜ਼ਰੂਰ, ਚਾਹ ਦੀ ਕਿਹੜੀ ਗੱਲ ਹੈ ਦੱਸ। ਠੀਕ ਹੈ ਜੀ।
ਹਾਂਜੀ, ਓਕੇ।
ਓਕੇ। ਚਲ ਜਦੋਂ ਆਊਗਾ ਫੇਰ ਹੀ ਗੱਲ ਕਰਦੀ ਹਾਂ ਜੀ। ਫੋਨ 'ਤੇ ਕੀ ਗੱਲ ਕਰਾਂ ਹੁਣ ਉਹਦੇ ਨਾਲ ਮੈਂ, ਪਤਾ ਨਹੀਂ ਅਗਲਾ ਕੀ ਸੋਚੂਗਾ ਮੇਰੇ ਮੇਰੇ ਬਾਰੇ।
ਚਾਹ ਬੜੀ ਸਵਾਦ ਬਣਾਈ ਸੀਗੀ ਤੁਸੀਂ। ਮੈਨੂੰ ਤਾਂ ਤੁਹਾਡੀ ਚਾਹ ਯਾਦ ਰਹਿੰਦੀ ਆ, ਜਦੋਂ ਵੀ ਮੈਂ ਪਿੰਡ 'ਚ ਆਉਣਾ ਮੇਰਾ ਦਿਲ ਐਂ ਕਰਦਾ ਰਹਿੰਦਾ ਤੁਹਾਡੇ ਕੋਲੇ ਚਾਹ ਜ਼ਰੂਰ ਪੀ ਕੇ ਜਾਵਾਂ, ਪਰ ਫਿਰ ਵੀ ਕਈ ਵਾਰੀ ਟਾਈਮ ਨਹੀਂ ਲੱਗਦਾ ਹੈ ਨਾ, ਚਿੱਠੀਆਂ ਇੰਨੀ ਜ਼ਿਆਦਾ ਹੁੰਦੀਆਂ, ਇੱਕ ਪਾਰਸਲ ਬਹੁਤ ਜ਼ਿਆਦਾ ਆ ਜਾਂਦੇ ਨੇ।
ਅੱਛਾ। ਹਾਂਜੀ ਹਾਂ, ਫਿਰ ਚਲੋ ਕੋਈ ਨਾ, ਕੰਮ ਤਾਂ ਕਰਨਾ ਹੀ ਹੈ ਹੁਣ, ਜਿਹੜਾ ਤੁਹਾਡੀ ਡਿਊਟੀ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਡਿਊਟੀ ਕਹਿੰਦੇ ਨੇ ਸਭ ਤੋਂ ਜ਼ਰੂਰੀ ਹੁੰਦੀ ਆ ਇੱਕ ਮੁਲਾਜ਼ਮ ਲਈ, ਉਸ ਤੋਂ ਬਾਅਦ ਦੂਜੇ ਕੰਮ ਹੁੰਦੇ ਨੇ।
ਮੈਂ ਤਾਂ ਬਸ ਦੁੱਧ 'ਚ ਪੱਤੀ ਪਾ ਕੇ ਦਿੰਦੀ ਹਾਂ, ਚਾਹ ਪੱਤੀ ਤਾਂ ਘੱਟ ਹੀ ਪਾਉਣੀ ਹੈਗੀ।
ਹਾਂਜੀ ਹਾਂਜੀ, ਨਹੀਂ ਲੌਂਗ ਇਲਾਇਚੀ ਪਾ ਕੇ ਬਹੁਤ ਵਧੀਆ ਬਣਾਉਂਦੇ ਤੁਸੀਂ। ਕੀ ਗੱਲ ਕਰਨੀ ਸੀ, ਕਾਹਦੇ ਵਾਸਤੇ ਬੁਲਾਇਆ ਸੀ ਤੁਸੀਂ ਮੈਨੂੰ?
ਗੱਲ ਤਾਂ ਇੱਦਾਂ ਸੀਗੀ।
ਹਾਂਜੀ।
ਦੇਖੋ, ਮੈਨੂੰ ਗਲਤ ਨਾ ਸਮਝਿਓ।
ਨਹੀਂ ਨਹੀਂ, ਗੱਲ ਦੱਸੋ ਤੁਸੀਂ ਕੀ ਆ।
ਮੈਂ ਮਤਲਬ ਤੁਹਾਨੂੰ ਲਾਈਕ ਕਰਦੀ ਹੈਗੀ।
ਇਹ ਕੀ ਕਹਿ ਰਹੇ ਹੋ ਤੁਸੀਂ?
ਦੇਖੋ, ਤੁਹਾਨੂੰ ਪਤਾ ਹੀ ਆ ਨਾ, ਇੰਨੀ ਵੱਡੀ ਜ਼ਮੀਨ ਜਾਇਦਾਦ ਨੂੰ ਮੈਂ ਇਕੱਲੀ ਨਹੀਂ ਸੰਭਾਲ ਸਕਦੀ ਗੀ, ਅਤੇ ਮੈਨੂੰ ਉਹਦੇ ਵਾਸਤੇ ਇੱਕ ਭਰੋਸੇਮੰਦ ਅਤੇ ਵਧੀਆ ਇਨਸਾਨ ਚਾਹੀਦਾ ਗਾ, ਜੋ ਤੁਸੀਂ ਹੋਗੇ ਉਹ ਸਭ।
ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਕਿਤੇ ਰਾਜਾ ਭੋਜ, ਕਿਤੇ ਮੇਰੇ ਵਰਗਾ ਗੰਗੂ ਤੇਲੀ, ਤੁਹਾਡਾ ਤੇ ਮੇਰਾ ਮੇਲ ਨਹੀਂ ਹੋ ਸਕਦਾ ਜੀ। ਬਾਕੀ ਕਹਿੰਦੇ ਹੁੰਦੇ ਨੇ ਕੱਚੇ ਘਰਾਂ ਦੀ ਇੱਟ ਕਦੇ ਚੁਬਾਰੇ ਨੂੰ ਨਹੀਂ ਲੱਗਦੀ ਹੁੰਦੀ।
ਕਿਉਂ?
ਤੁਹਾਡੇ ਕੋਲੇ ਦਸ ਕਿੱਲੇ ਜ਼ਮੀਨ, ਤੁਸੀਂ ਐਡੇ ਸ਼ਾਹੂਕਾਰਾਂ ਦੀ ਧੀ ਹੋ, ਹੈ ਨਾ। ਮੈਂ ਤਾਂ ਸਿਰਫ ਅੱਧੇ ਕਿੱਲੇ ਵਾਲੇ ਇੱਕ ਗਰੀਬ ਕਿਸਾਨ ਦਾ ਮੁੰਡਾ ਗਾ।
ਤੁਹਾਨੂੰ ਕੋਈ ਇਤਰਾਜ਼ ਹੈਗਾ ਇਸ ਰਿਸ਼ਤੇ ਤੋਂ?
ਨਹੀਂ, ਇਤਰਾਜ਼ ਨਹੀਂ। ਕਿਤੇ ਤੁਸੀਂ ਮੇਰੀ ਗਰੀਬੀ ਦਾ ਮਜ਼ਾਕ ਤਾਂ ਨਹੀਂ ਉਡਾ ਰਹੇ? ਮੈਨੂੰ ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ?
ਜਾਂ ਫਿਰ ਜਾਂ ਫਿਰ ਇੱਦਾਂ ਨਾ ਹੋਵੇ ਕਿ ਮੈਂ ਤੁਹਾਨੂੰ ਪਸੰਦ ਨਾ ਆਵਾਂ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ।
ਤੁਸੀਂ ਬਹੁਤ ਚੰਗੇ ਹੋ ਜੀ, ਮੇਰਾ ਬਹੁਤ ਇੱਜ਼ਤ ਮਾਣ ਕਰਦੇ ਹੋ। ਤੁਸੀਂ ਜਦੋਂ ਵੀ ਘਰ ਆਉਣਾ ਚਾਹ ਪੀਤੇ ਬਿਨਾਂ ਜਾਣ ਨਹੀਂ ਦਿੰਦੇ। ਮੈਂ ਤੁਹਾਡੇ ਬਾਰੇ ਇੱਦਾਂ ਬਿਲਕੁਲ ਵੀ ਨਹੀਂ, ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਦੇਖੋ, ਸੋਚਿਆ ਤਾਂ ਮੈਂ ਵੀ ਨਹੀਂ, ਪਰ ਕੀ ਕਰਾਂ, ਮੈਂ ਮਜਬੂਰ ਹੋ ਗਈ ਸੋਚਣ ਵਾਸਤੇ, ਕਿਉਂਕਿ ਜਦੋਂ ਮੈਂ ਤੁਹਾਨੂੰ ਦੇਖਿਆ, ਪਰਖਿਆ, ਤੁਹਾਡੇ ਨਾਲ ਗੱਲਬਾਤ ਕੀਤੀ, ਮੈਨੂੰ ਸਭ ਕੁਛ ਵਧੀਆ ਲੱਗਿਆ ਤੁਹਾਡੇ 'ਚ, ਜੋ ਇੱਕ ਵ ਇੱਕ ਇੱਕ ਅੱਛੇ ਹਮਸਫਰ 'ਚ ਹੋਣਾ ਚਾਹੀਦਾ ਗਾ, ਉਹ ਤੁਹਾਡੇ 'ਚ ਸਾਰਾ ਕੁਛ ਹੈਗਾ। ਪਰ ਦੇਖੋ, ਮੇਰਾ ਦਿਲ ਨਾ ਤੋੜਿਓ।
ਚਲੋ ਜਿਵੇਂ ਤੁਹਾਡੀ ਮਰਜ਼ੀ, ਮੈਂ ਤੁਹਾਡਾ ਕਹਿਣਾ ਕਿਵੇਂ ਮੋੜ ਸਕਦਾ ਗਾ। ਬਸ ਮੈਂ ਤਾਂ ਉਹ ਰੱਬ 'ਤੇ ਛੱਡਿਆ ਸੀ ਵੀ ਜਿਵੇਂ ਉਹ ਕਰੂਗਾ ਉਵੇਂ ਆਪਾਂ ਕਰੀ ਜਾਵਾਂਗੇ, ਰੱਬ ਨੂੰ ਇਹੋ ਮਨਜ਼ੂਰ ਹੋਣਾ। ਤਾਂ ਹੀ ਤਾਂ ਮੈਂ ਤੁਹਾਡੇ ਘਰ ਚਾਹ ਪੀ ਕੇ ਜਾਂਦਾ ਹਨਾ, ਦਾਣਾ ਪਾਣੀ ਲਿਖਿਆ ਸੀ। ਅਤੇ ਮੈਨੂੰ ਕੀ ਪਤਾ ਸੀ।
ਮੈਂ ਤਾਂ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ ਨਾ ਕਿ ਤੁਹਾਡੇ ਨਾਲ ਗੱਲ ਕਰਕੇ, ਤੁਹਾਡੇ ਨਾਲ ਮਿਲ ਕੇ ਮੈਨੂੰ ਆਪਣਾਪਨ ਲੱਗਦਾ ਵਾ।
ਨਹੀਂ, ਮੈਨੂੰ ਵੀ ਆਪਣਾਪਨ ਲੱਗਦਾ, ਤਾਂ ਹੀ ਮੈਂ ਆਉਣਾ ਗਾ ਹਨਾ। ਤੁਸੀਂ ਵਧੀਆ ਗੱਲਾਂ ਕਰਦੇ ਹੋ ਅਤੇ ਮੈਂ ਵੀ ਕਿਸੇ ਦੇ ਘਰ ਨਹੀਂ ਚਾਹ ਪੀਂਦਾ, ਮੈਂ ਜਾ ਕੇ ਆਪਣੇ ਉੱਥੇ ਹੀ ਡਾਕ ਘਰ 'ਚ ਹੀ ਚਾਹ ਵਗੈਰਾ ਬਣਾਉਣਾ ਗਾ। ਮੈਂ ਇੱਥੇ ਕਦੇ ਵੀ ਨਹੀਂ ਚਾਹ ਪੀਤੀ ਕਿਸੇ ਦੇ ਵੀ ਘਰ। ਤੁਹਾਡੇ ਨਾਲ ਪਤਾ ਨਹੀਂ ਕਿਵੇਂ ਦਿਲ ਮਿਲ ਗਿਆ ਹਨਾ। ਬਾਕੀ ਕਹਿੰਦੇ ਹੁੰਦੇ ਨੇ ਜੋ ਕਰਾਉਂਦਾ ਰੱਬ ਕਰਾਉਂਦਾ ਗਾ। ਅਤੇ ਤੁਸੀਂ ਚਲੋ ਪ੍ਰਸਤਾਵ ਰੱਖਿਆ, ਮੇਰੀ ਇੰਨੀ ਔਕਾਤ ਨਹੀਂ ਹੈਗੀ ਕਿ ਮੈਂ ਤੁਹਾਡਾ ਪ੍ਰਸਤਾਵ ਠੁਕਰਾ ਦਾਂ ਹਨਾ। ਮੈਂ ਤੁਹਾਡਾ ਪ੍ਰਸਤਾਵ ਅਸੈਪਟ ਕਰ ਦਾਂਗਾ। ਮੈਂ ਵੀ ਤੁਹਾਨੂੰ ਪਸੰਦ ਕਰਦਾ, ਮੈਂ ਵੀ ਤੁਹਾਡੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ।
ਫਿਰ ਤੁਸੀਂ ਜਲਦੀ ਜਲਦੀ ਆਪਣੇ ਮੰਮੀ ਡੈਡੀ ਨੂੰ ਲੈ ਕੇ ਆ ਜਿਓ,
ਹਾਂਜੀ, ਕੋਈ ਗੱਲ ਨਹੀਂ, ਮੈਂ ਛੇਤੀ ਤੋਂ ਛੇਤੀ ਗੱਲ ਕਰ ਲੈਂਦਾ। ਉਹ ਵੀ ਬਹੁਤ ਖੁਸ਼ ਹੋਣਗੇ ਕਿਉਂਕਿ ਉਹ ਵੀ ਚਾਹੁੰਦੇ ਨੇ ਕਿ ਘਰ ਨੂੰ ਆਵੇ ਕੰਮਕਾਰ ਕਰਨ ਵਾਲੀ।
ਕਿਉਂਕਿ ਜੋ ਸਭ ਕੁਛ ਮੇਰਾ ਗਾ, ਉਸ ਵਿਆਹ ਤੋਂ ਬਾਅਦ ਤੁਹਾਡਾ ਹੀ ਹੈ ਸਾਰਾ ਕੁਛ।
ਨਹੀਂ, ਉਹਦਾ ਕੋਈ ਚੱਕਰ ਨਹੀਂ, ਮੈਨੂੰ ਤੁਹਾਡੀ ਕਿਸੇ ਵੀ ਜ਼ਮੀਨ ਜਾਇਦਾਦ ਦਾ ਕੋਈ ਵੀ ਲਾਲਚ ਨਹੀਂ ਹੈਗਾ। ਤੁਸੀਂ ਆਪਣੇ ਨਾਮ ਹੀ ਰੱਖਿਓ, ਮੈਂ ਆਪਣੇ ਨਾਮ ਵੀ ਨਹੀਂ ਕਰਾਉਣਾ ਚਾਹੁੰਦਾ। ਜੋ ਹੈਗਾ ਮੇਰੇ ਮਾਂ ਪਿਓ ਨੇ ਦਿੱਤਾ ਬਸ, ਚਾਹੇ ਉਹ ਘੱਟ ਆ, ਮੇਰੇ ਵਾਸਤੇ ਬਹੁਤ ਹੈਗਾ।
ਬਸ ਇਹੀ ਗੱਲਾਂ ਤਾਂ ਮੈਨੂੰ ਤੁਹਾਡੀ ਵਧੀਆ ਲੱਗਦੀਆਂ ਨੇ ਕਿ ਤੁਸੀਂ ਬਿਲਕੁਲ ਵੀ ਲਾਲਚ ਨਹੀਂ ਕਰਦੇ ਇਹ ਚੀਜ਼ ਦਾ।
ਹਾਂਜੀ ਹਾਂਜੀ। ਨਹੀਂ, ਬਸ ਮੈਂ ਤਾਂ ਮਾਂ ਪਿਓ ਤੋਂ ਇਹੀ ਸਿੱਖਿਆ, ਜੋ ਵੀ ਮਾਂ ਪਿਓ ਨੇ ਦਿੱਤਾ ਜਾਂ ਆਪਣੇ ਹੱਕ ਸੱਚ ਦਾ, ਚਾਹੇ ਉਹ ਪਾਣੀ ਦਾ ਭਰਿਆ ਠੂਠਾ ਹੀ ਆ, ਉਹ ਵੀ ਆਪਣੇ ਵਾਸਤੇ ਦਰਿਆ ਦੇ ਬਰਾਬਰ ਆ। ਚਲੋ ਹੁਣ ਮੈਂ ਜਾਂਦਾ, ਕੋਈ ਗੱਲ ਨਹੀਂ, ਮੈਂ ਮਾਪਿਆਂ ਨਾਲ ਗੱਲ ਕਰਕੇ ਤੁਹਾਨੂੰ ਦੱਸੂੰਗਾ। ਉਮੀਦ ਆਪਾਂ ਛੇਤੀ ਵਿਆਹ ਕਰਾਵਾਂਗੇ। ਅਤੇ
ਹੁਣ ਜਾ ਰਹੇ ਹੋਗੇ?
ਹਾਂਜੀ ਹਾਂ।
ਚਲੋ ਫਿਰ ਮੈਂ ਤੁਹਾਨੂੰ ਦਰਵਾਜ਼ੇ ਤੱਕ ਛੱਡ ਆਵਾਂ।
ਕਿਉਂ ਹੁਣ ਰਿਸ਼ਤੇਦਾਰੀ ਪੈ ਗਈ ਤਾਂ ਕਰਕੇ?
ਹਾਂਜੀ, ਐਵੇਂ ਲ-
ਪਹਿਲਾਂ ਤਾਂ ਆਪਣਾਪਨ ਲੱਗਦਾ ਸੀ ਆਪਾਂ ਨੂੰ ਇੱਕ ਦੂਜੇ 'ਚ, ਹੁਣ ਤਾਂ ਆਪਾਂ ਇੱਕ ਦੂਜੇ ਦੀ ਹੋ ਗਏ।
ਹੂੰ ਹਾਂ, ਸਹੀ ਕਹਿ ਰਹੇ ਹੋਗੇ।
ਵੈਸੇ ਜੋੜੀ ਤਾਂ ਆਪਣੀ ਬਹੁਤ ਸੋਹਣੀ ਲੱਗੂਗੀ।
ਹਾਂਜੀ, ਮੈਂ ਵੀ ਸਭ ਕੁਛ ਸੋਚ ਸਮਝ ਕੇ ਕਿਹਾ ਤੁਹਾਨੂੰ।
ਜਿੰਨੀਆਂ ਵੀ ਮੈਂ ਗੱਲਾਂ ਬਾਤਾਂ ਫੋਨ 'ਤੇ ਤੁਹਾਡੇ ਨਾਲ ਕਰਦਾ ਸੀ, ਤੁਹਾਡੀ ਖੁਸ਼ੀ ਵਾਸਤੇ ਕਰਦਾ ਸੀ। ਹੁਣ ਤਾਂ ਇਹ ਖੁਸ਼ੀ ਹੈ ਜਿਹੜੀ ਸਦਾ ਵਾਸਤੇ ਤੁਹਾਡੀ ਹੋ ਗਈ।
ਹੂੰ
ਚਲੋ, ਮੇਰੇ ਸਾਈਕਲ ਤੱਕ ਮੈਨੂੰ ਛੱਡ ਆਓ ਫਿਰ। ਆ ਜਾਓ।
ਚਲੋ ਆ ਜਾਓ ਜੀ।